ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਇੱਕ ਹੋਰ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ, GRP ਪੁਲਿਸ ਨੇ ਉਸ ਕੋਲੋਂ ਦੋ ਕਿਲੋ ਅਫੀਮ ਬਰਾਮਦ ਕੀਤੀ ਹੈ ਤੇ ਮੁਲਜ਼ਮ ਖਿਲਾਫ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ GRP ਨੇ ਉਸ ਨੂੰ ਦੋ ਦਿਨ ਦੇ ਰਿਮਾਂਡ ਤੇ ਜਿਹੜਾ ਹੈ ਉਹ ਲਿਆ ਹੈ ਤੇ ਮੁਲਜ਼ਮ ਮੁਕਤਸਰ ਦਾ ਰਹਿਣ ਵਾਲਾ ਹੈ। ਤੇ ਇਸ ਸੰਬੰਧੀ GRP ਦੇ ਐਸਐਚਓ ਸੁਖਵਿੰਦਰ ਸਿੰਘ ਨੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਕਿ ਨਸ਼ਿਆਂ ਵਿਰੁੱਧ ਜੰਗ ਅਤੇ ਅਮਰਨਾਥ ਯਾਤਰਾ ਦੀ ਸੁਰੱਖਿਆ ਦੇ ਲਈ ਏਐਸਆਈ ਗੁਰਿੰਦਰ ਸਿੰਘ ਅਤੇ ਅ, ਸਮੇਤ police party Pathankot Cantt railway station ਤੇ ਪਲੇਟਫਾਰਮ ਨੰਬਰ ਦੋ ਤੇ ਅ, ਪੱਛਮ ਵਾਲੇ ਪਾਸੇ ਜਿਹੜਾ ਹੈ ਸਾਈਡ ਬੋਰਡ ਦੇ ਕੋਲੋਂ ਮੌਜੂਦ ਅ, ਸੀ ਤੇ ਉੱਥੇ ਹੀ ਰੇਲਵੇ ਸਟੇਸ਼ਨ ਦੇ ਬਾਹਰ ਜੰਮੂ ਜਲੰਧਰ ਜੀਟੀ ਰੋਡ ਤੇ ਅ, ਜਾਂਦਾ ਸੀ ਇੱਕ ਨੌਜਵਾਨ ਰੇਲਵੇ ਲਾਈਨਾਂ ਦੇ ਵਿਚਕਾਰ ਪਠਾਨਕੋਟ ਰੇਲਵੇ ਅ, ਸਟੇਸ਼ਨ ਤੇ ਜਿਹੜਾ ਹੈ ਗੇਟ ਨੰਬਰ ਐਸਪੀਐਲ ਇੱਕ ਸੌ ਅਠਤਾਲੀ ਵੱਲ ਜਾ ਰਿਹਾ ਸੀ ਤੇ ਸਾਹਮਣੇ ਪੁਲਿਸ ਪਾਰਟੀ ਨੂੰ ਚੈਕਿੰਗ ਕਰਦਾ ਦੇਖ ਕੇ ਉਹ ਤੁਰੰਤ ਪਿੱਛੇ ਭੱਜਣ ਲੱਗ ਪਿਆ। ਇਸ ਦੌਰਾਨ ਉਸਦੇ ਮੋਢੇ ਤੇ ਰੱਖਿਆ ਅ, ਕਿਟ ਬੈਗ ਜਿਹੜਾ ਹੈ ਉੱਥੇ ਹੀ ਅ, ਅ, ਡਿੱਗ ਪਿਆ ਤੇ ਜਿਸ ਦੇ ਕਾਰਨ ਪੁਲਿਸ ਦੇ ਵੱਲੋਂ ਜਿਹੜਾ ਹੈ ਅ, ਪਾਰਦਰਸ਼ੀ ਲਿਫਾਫਾ ਜਿਹੜਾ ਹੈ ਉਹਨਾਂ ਨੂੰ ਦਿਖਾਈ ਦਿੱਤਾ ਤੇ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਵਿੱਚੋਂ ਜਿਹੜੀ ਹੈ ਦੋ ਕਿਲੋ ਅਫੀਮ ਬਰਾਮਦ ਕੀਤੀ ਗਈ ਹੈ, ਜਿਸ ਨੂੰ ਪੁਲਿਸ ਨੇ ਸਬੂਤ ਵਜੋਂ ਅ, ਕਬਜ਼ੇ ਵਿੱਚ ਲੈ ਲਿਆ ਤੇ ਉਸ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਦੋ ਦਿਨ ਦੇ ਲਈ ਰਿਮਾਂਡ ਤੇ ਵੀ ਲੈ ਲਿਆ ਗਿਆ।
ਇਹ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅਤੇ ਇਸ ਦੇ ਨਾਲ ਹੀ ਚੱਲ ਰਹੀ ਅਮਰਨਾਥ ਯਾਤਰਾ ਦੇ ਸਬੰਧ ਵਿੱਚ ਸਾਡੇ ਸੀਨੀਅਰ ਅਫਸਰਾਂ ਦੀ ਅ, ਹਦਾਇਤਾਂ ਦੇ ਮੁਤਾਬਕ ਸਾਡੀ ਪੁਲਿਸ ਪਾਰਟੀ ਏਐਸਆਈ ਗੁਰਿੰਦਰ ਸਿੰਘ ਦੇ ਅ, ਅਗਵਾਈ ਵਿੱਚ ਅ, ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਚੈਕਿੰਗ ਕਰ ਰਹੀ ਸੀ। ਇਹ ਦੋ ਨੰਬਰ ਪਲੇਟਫਾਰਮ ਤੋਂ ਚੈਕਿੰਗ ਕਰਦੇ ਕਰਦੇ ਅੱਗੇ ਨੂੰ ਜਿਹੜਾ ਕੱਚਾ ਰਸਤਾ ਜਾਂਦਾ ਪੱਛਮੀ ਸਾਈਡ ਤੇ, ਜਿਹੜਾ ਜੰਮੂ ਅੱਗੇ ਉਦੋਂ ਮਿਲ ਜਾਂਦਾ ਰਸਤੇ ਨੂੰ, ਰੋਡ ਨੂੰ ਮਿਲਦਾ ਵਾ, ਉੱਥੇ ਚੈਕਿੰਗ ਕਰ ਰਹੇ ਸੀ ਸਵਾਰੀਆਂ ਆਉਣ ਜਾਣ ਵਾਲੀਆਂ ਦੀ। ਔਰ ਜਦੋਂ ਇਹਨਾਂ ਨੇ ਦੇਖਿਆ ਇੱਕ ਲੜਕਾ ਜਿਹੜਾ ਸਪੈਸ਼ਲ ਇੱਕ ਸੌ ਅਠਤਾਲੀ ਨੰਬਰ ਗੇਟ ਅ, ਢਾਕੀ ਰੋਡ ਤੋਂ ਉਹ ਰੇਲਵੇ ਸਟੇਸ਼ਨ ਵੱਲ ਨੂੰ ਪੈਦਲ ਲਾਈਨਾਂ ਦੇ ਵਿੱਚ ਵਿੱਚ ਤੁਰਿਆ ਆ ਰਿਹਾ ਸੀ। ਉਹਦੇ ਪਿੱਛੋਂ ਪਿੱਛੇ ਇੱਕ ਪਿੱਠ ਪਿੱਛੇ ਇੱਕ ਕਿੱਟ ਬੈਗ ਪਾਇਆ ਹੋਇਆ ਸੀਗਾ ਤੇ ਜਦੋਂ ਪੁਲਿਸ ਪਾਰਟੀ ਉੱਥੇ ਖੜ੍ਹੀ ਚੈਕਿੰਗ ਕਰ ਰਹੀ ਸੀ ਤੇ ਇਹਨਾਂ ਨੂੰ ਦੇਖ ਕੇ ਉਹ ਇੱਕਦਮ ਪਿੱਛੇ ਨੂੰ ਮੁੜਿਆ ਤੇ ਤੇਜ਼ ਤੇਜ਼ ਕਦਮੀ ਅ, ਫੇਰ ਦੁਬਾਰਾ ਬਾਜ਼ਾਰ ਵੱਲ ਨੂੰ ਚੱਲਿਆ ਤੇ ਇੱਧਰ ਐਸਆਈ ਗੁਰਿੰਦਰ ਸਿੰਘ ਨੇ ਉਹਨੂੰ ਆਵਾਜ਼ ਮਾਰੀ, ਰੁਕਣ ਦਾ ਇਸ਼ਾਰਾ ਕੀਤਾ, ਬਟ ਉਹ ਦੌੜਨ ਲੱਗਿਆ। ਜਦੋਂ ਦੌੜਨ ਲੱਗਿਆ ਤੇ ਉਹਦੇ ਜਿਹੜਾ ਪਿੱਛੇ ਇੱਕ ਕਿੱਟ ਬੈਗ ਪਾਇਆ ਸੀ, ਉਹਦੀ ਇੱਕ ਤਣੀ ਟੁੱਟ ਗਈ ਤੇ ਉਹ ਕਿੱਟ ਬੈਗ ਉਹਦਾ ਜਿਹੜਾ ਵਾ ਉਹ ਗਿਰ ਗਿਆ ਲਾਈਨਾਂ ਦੇ ਵਿੱਚ। ਲੈ ਲਾਈਨਾਂ ਵਿੱਚ ਗਿਰਨ ਨਾਲ ਉਹਦੀ ਜਿੱਪ ਵੀ ਜਿਹੜੀ ਉਹ ਆਲਰੇਡੀ ਟੁੱਟੀ ਹੋਈ ਸੀਗੀ ਉਹਦੇ ਕਿ- ਕਿੱਟ ਬੈਗ ਦੀ, ਜਿਹਦੇ ਵਿੱਚੋਂ ਇੱਕ ਕੰਬਲ ਨੁਮਾ ਅ, ਲੋਈ ਟਾਈਪ ਛੋਟਾ ਜਿਹਾ ਡੱਬੀਦਾਰ ਕੱਪੜਾ ਔਰ ਇੱਕ ਮੋ ਪਾਰਦਰਸ਼ੀ ਮੋਮੀ ਲਿਫਾਫਾ ਜਿਹੜਾ ਵਾ ਉਹ ਨਿਕਲ ਕੇ ਬਾਹਰ ਨੂੰ ਮਤਲਬ ਜਿੱਦਾਂ ਦਿਖਾਈ ਦੇਣ ਲੱਗਿਆ। ਇਹਨਾਂ ਸ਼ੱਕ ਦੀ ਬਣਾ 'ਤੇ ਜਦੋਂ ਉਹਨੂੰ ਦੇਖਿਆ ਤੇ ਉਹਦੇ ਵਿੱਚੋਂ ਅੱਗੇ ਹੋ ਕੇ ਮਤਲਬ ਮੁੰਡੇ ਨੂੰ ਕਾਬੂ ਉਹਨਾਂ ਕਾਬੂ ਕੀਤਾ ਮੁਲਾਜ਼ਮਾਂ ਦੇ ਮਦਦ ਦੇ ਨਾਲ, ਤੇ ਜਦੋਂ ਉਹਨੂੰ ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਆ ਅਫੀਮ ਜਿਹੜੀ ਆ ਬਰਾਮਦ ਹੋਈ। ਇਹਦਾ ਜਦੋਂ ਵੇਟ ਕੀਤਾ ਇਹਨਾਂ ਨੇ ਤੇ ਦੋ ਕਿਲੋ ਜਿਹੜੀ ਆ ਅਫੀਮ ਦਾ ਜਿਹੜਾ ਵਜ਼ਨ ਹੋਇਆ। ਇਹ ਜਿਹੜਾ ਆਪਣਾ ਮੱਧ ਪ੍ਰਦੇਸ਼ ਤੋਂ ਆ ਰਿਹਾ ਸੀਗਾ ਤੇ ਉੱਥੋਂ ਇਹਨੂੰ ਕਿਸੇ ਬੰਦੇ ਨੇ, ਪਹਿਲਾਂ ਇਹ ਉੱਥੇ ਨੌਕਰੀ ਕਰਦਾ ਸੀਗਾ, ਦੋ ਚਾਰ ਮਹੀਨੇ ਇਹਨੇ ਉੱਥੇ ਕਿਸੇ ਦੀ ਕਾਰ ਚਲਾਈ ਤੇ ਇਹਦੀ ਤਨਖਾਹ ਤਨਖੂਹ ਘੱਟ ਹੀ ਸੀ, ਜਿੱਦਾਂ ਮਤਲਬ ਇਹ ਐਜ ਏ ਕੋਰੀਅਰ ਇਹ ਤੋਂ ਕੰਮ ਲਿਆ ਗਿਆ।
ਸ਼ਾਮ
ਇਹਨੂੰ ਦਸ ਹਜ਼ਾਰ ਰੁਪਏ ਦਾ ਲਾਲਚ ਦੇ ਕੇ ਤੇ ਕਿਸੇ ਬੰਦਾ ਇਹ ਤੋਂ ਇਹਦੇ ਸੰਪਰਕ ਵਿੱਚ ਆਇਆ ਸੀਗਾ ਤੇ ਉਹਨੇ ਇਹਨੂੰ ਦਸ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਵੀ ਤੂੰ ਮੇਰਾ ਕਿੱਟ ਬੈਗ ਲੁਧਿਆਣੇ ਪਹੁੰਚਾ ਦੇ ਤੇ ਤੈਨੂੰ ਦਸ ਹਜ਼ਾਰ ਰੁਪਈਆ ਮਿਲ ਜਾਏਗਾ। ਇਹ ਪਹਿਲੀ ਜਿਹੜੀ ਮੁੱਢਲੀ ਪੁੱਛਗਿੱਛ ਜਿਹੜੀ ਅਸੀਂ ਕੀਤੀ ਆ, ਉਹਦੇ ਵਿੱਚ ਇਹੋ ਜਿਹਾ ਕੋਈ ਤੱਥ ਨਹੀਂ ਸਾਹਮਣੇ ਆਇਆ ਵੀ ਇਹਦੇ ਪਹਿਲਾਂ ਕੋਈ ਇਹਨੇ ਕੋਈ ਡਿਲੀਵਰੀ ਕੀਤੀ ਹੋਵੇ।
ਕੁਝ ਮਾਮਲਾ ਦਰਜ
ਬਟ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਵੀ ਪਹਿਲਾਂ ਇਹ ਕਿੰਨੀ ਵਾਰ ਲੈ ਕੇ ਆਇਆ, ਇਹਦੀਆਂ ਜਿਹੜੀਆਂ ਸੀ ਡੀ ਆਰ ਵਗੈਰਾ ਉਹ ਵੀ ਕਢਾ ਕੇ ਖੰਗਾਲੀਆਂ ਜਾ ਰਹੀਆਂ ਵਾ ਵੀ ਕਿੰਨੀ ਵਾਰ ਇਹ ਪਹਿਲਾਂ ਸਪਲਾਈ ਲੈ ਕੇ ਆਇਆ ਜਾਂ ਕਿਹਦੇ ਕਿਹਦੇ ਨਾਲ ਇਹਦੇ ਸੰਪਰਕ ਸੀ, ਇਹਦੇ ਬੈਕਵਰਡ ਔਰ ਫਾਰਵਰਡ ਜਿਹੜੇ ਲਿੰਕ ਆ ਉਹ ਪਤਾ ਕੀਤੇ ਜਾਣਗੇ।
ਸਰ, ਇਹਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ?
ਫੈਮਿਲੀ ਬੈਕਗਰਾਉਂਡ, ਇਹ ਇਹਦਾ ਫਾਦਰ ਵੀ ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ ਜੀ ਤੇ ਇਹ ਖੁਦ ਵੀ ਪਹਿਲਾਂ ਤਾਂ ਮੱਧ ਪ੍ਰਦੇਸ਼ ਕਿਸੇ ਦੀ ਕਾਰ ਚਲਾਉਂਦਾ ਸੀ, ਬਾਅਦ 'ਚ ਹੁਣ ਇੱਥੇ ਆ ਕੇ ਆਪਣੇ ਪਿੰਡ ਆ ਕੇ ਵੀ ਇਹ ਕਿਸੇ ਦੀ ਸਰਪੰਚ ਦੀ ਕਾਰ ਚਲਾਉਂਦਾ ਚਲਾਉਂਦਾ ਰਿਹਾ ਥੋੜ੍ਹੀ ਦੇਰ, ਬਾਅਦ ਵਿੱਚ ਇਹ ਨਰੇਗਾ ਦੇ ਵਿੱਚ ਕੰਮ ਕਰਦਾ ਸੀ।
ਠੀਕ ਹੈ ਜੀ। ਜੀ।
ਨਸ਼ਿਆਂ ਵਿਰੁੱਧ ਤੇ ਅਮਰਨਾਥ ਯਾਤਰਾ ਦੇ ਲਈ ਚਲਾਈ ਗਈ ਚੈਕਿੰਗ ਮੁਹਿੰਮ ਦੌਰਾਨ GRP ਪੁਲਿਸ ਨੇ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਇੱਕ ਹੋਰ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ, GRP ਪੁਲਿਸ ਨੇ ਉਸ ਕੋਲੋਂ ਦੋ ਕਿਲੋ ਅਫੀਮ ਬਰਾਮਦ ਕੀਤੀ ਹੈ ਤੇ ਮੁਲਜ਼ਮ ਖਿਲਾਫ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ GRP ਨੇ ਉਸ ਨੂੰ ਦੋ ਦਿਨ ਦੇ ਰਿਮਾਂਡ ਤੇ ਜਿਹੜਾ ਹੈ ਉਹ ਲਿਆ ਹੈ ਤੇ ਮੁਲਜ਼ਮ ਮੁਕਤਸਰ ਦਾ ਰਹਿਣ ਵਾਲਾ ਹੈ। ਤੇ ਇਸ ਸੰਬੰਧੀ GRP ਦੇ ਐਸਐਚਓ ਸੁਖਵਿੰਦਰ ਸਿੰਘ ਨੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਕਿ ਨਸ਼ਿਆਂ ਵਿਰੁੱਧ ਜੰਗ ਅਤੇ ਅਮਰਨਾਥ ਯਾਤਰਾ ਦੀ ਸੁਰੱਖਿਆ ਦੇ ਲਈ ਏਐਸਆਈ ਗੁਰਿੰਦਰ ਸਿੰਘ ਅਤੇ ਸ- ਅ, ਸਮੇਤ police party Pathankot Cantt railway station ਤੇ ਪਲੇਟਫਾਰਮ ਨੰਬਰ ਦੋ ਤੇ ਅ, ਪੱਛਮ ਵਾਲੇ ਪਾਸੇ ਜਿਹੜਾ ਹੈ ਸਾਈਡ ਬੋਰਡ ਦੇ ਕੋਲੋਂ ਮੌਜੂਦ ਅ, ਸੀ ਤੇ ਉੱਥੇ ਹੀ ਰੇਲਵੇ ਸਟੇਸ਼ਨ ਦੇ ਬਾਹਰ ਜੰਮੂ ਜਲੰਧਰ ਜੀਟੀ ਰੋਡ ਤੇ ਅ, ਜਾਂਦਾ ਸੀ ਇੱਕ ਨੌਜਵਾਨ। ਰੇਲਵੇ ਲਾਈਨਾਂ ਦੇ ਵਿਚਕਾਰ ਪਠਾਨਕੋਟ ਰੇਲਵੇ ਅ, ਸਟੇਸ਼ਨ ਤੇ ਜਿਹੜਾ ਹੈ ਗੇਟ ਨੰਬਰ ਐਸਪੀਐਲ ਇੱਕ ਸੌ ਅਠਤਾਲੀ ਵੱਲ ਜਾ ਰਿਹਾ ਸੀ ਤੇ ਸਾਹਮਣੇ ਪੁਲਿਸ ਪਾਰਟੀ ਨੂੰ ਚੈਕਿੰਗ ਕਰਦਾ ਦੇਖ ਕੇ ਉਹ ਤੁਰੰਤ ਪਿੱਛੇ ਭੱਜਣ ਲੱਗ ਪਿਆ। ਇਸ ਦੌਰਾਨ ਉਸਦੇ ਮੋਢੇ ਤੇ ਰੱਖਿਆ ਅ, ਕਿੱਟ ਬੈਗ ਜਿਹੜਾ ਹੈ ਉੱਥੇ ਹੀ ਅ, ਅ, ਡਿੱਗ ਪਿਆ ਤੇ ਜਿਸ ਦੇ ਕਾਰਨ ਪੁਲਿਸ ਦੇ ਵੱਲੋਂ ਜਿਹੜਾ ਹੈ ਅ, ਪਾਰਦਰਸ਼ੀ ਲਿਫਾਫਾ ਜਿਹੜਾ ਹੈ ਉਹਨਾਂ ਨੂੰ ਦਿਖਾਈ ਦਿੱਤਾ ਤੇ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਵਿੱਚੋਂ ਜਿਹੜੀ ਹੈ ਦੋ ਕਿਲੋ ਅਫੀਮ ਬਰਾਮਦ ਕੀਤੀ ਗਈ ਹੈ, ਜਿਸ ਨੂੰ ਪੁਲਿਸ ਨੇ ਸਬੂਤ ਵਜੋਂ ਅ, ਕਬਜ਼ੇ ਵਿੱਚ ਲੈ ਲਿਆ ਤੇ ਉਸ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਦੋ ਦਿਨ ਦੇ ਲਈ ਰਿਮਾਂਡ ਤੇ ਵੀ ਲੈ ਲਿਆ ਗਿਆ।
ਇਹ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅਤੇ ਇਸ ਦੇ ਨਾਲ ਹੀ ਚੱਲ ਰਹੀ ਅਮਰਨਾਥ ਯਾਤਰਾ ਦੇ ਸਬੰਧ ਵਿੱਚ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਸਾਡੀ ਪੁਲਿਸ ਪਾਰਟੀ ਐਸਆਈ ਗੁਰਿੰਦਰ ਸਿੰਘ ਦੇ ਅਗਵਾਈ ਵਿੱਚ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਚੈਕਿੰਗ ਕਰ ਰਹੀ ਸੀ। ਇਹ ਦੋ ਨੰਬਰ ਪਲੇਟਫਾਰਮ ਤੋਂ ਚੈਕਿੰਗ ਕਰਦੇ ਕਰਦੇ ਅੱਗੇ ਨੂੰ ਜਿਹੜਾ ਕੱਚਾ ਰਸਤਾ ਜਾਂਦਾ ਪੱਛਮੀ ਸਾਈਡ ਤੇ, ਜਿਹੜਾ ਜੰਮੂ ਅੱਗੇ ਉਹਨੂੰ ਮਿਲ ਜਾਂਦਾ ਰਸਤੇ ਨੂੰ, ਰੋਡ ਨੂੰ ਮਿਲਦਾ ਵਾ, ਉੱਥੇ ਚੈਕਿੰਗ ਕਰ ਰਹੇ ਸੀ ਸਵਾਰੀਆਂ ਆਉਣ ਜਾਣ ਵਾਲੀਆਂ ਦੀ। ਔਰ ਜਦੋਂ ਇਹਨਾਂ ਨੇ ਦੇਖਿਆ ਇੱਕ ਲੜਕਾ ਜਿਹੜਾ ਸਪੈਸ਼ਲ ਇੱਕ ਸੌ ਅਠਤਾਲੀ ਨੰਬਰ ਗੇਟ ਢਾਕੀ ਰੋਡ ਤੋਂ ਉਹ ਰੇਲਵੇ ਸਟੇਸ਼ਨ ਵੱਲ ਨੂੰ ਪੈਦਲ ਲਾਈਨਾਂ ਦੇ ਵਿੱਚ ਵਿੱਚ ਤੁਰਿਆ ਆ ਰਿਹਾ ਸੀ। ਉਹਦੇ ਪਿੱਛੋਂ ਪਿੱਛੇ ਇੱਕ ਪਿੱਠ ਪਿੱਛੇ ਇੱਕ ਕਿੱਟ ਬੈਗ ਪਾਇਆ ਹੋਇਆ ਸੀਗਾ। ਅਤੇ ਜਦੋਂ ਪੁਲਿਸ ਪਾਰਟੀ ਉੱਥੇ ਖੜ੍ਹੀ ਚੈਕਿੰਗ ਕਰ ਰਹੀ ਸੀ ਅਤੇ ਇਹਨਾਂ ਨੂੰ ਦੇਖ ਕੇ ਉਹ ਇੱਕਦਮ ਪਿੱਛੇ ਨੂੰ ਮੁੜਿਆ ਅਤੇ ਤੇਜ਼ ਤੇਜ਼ ਕਦਮੀ ਫੇਰ ਦੁਬਾਰਾ ਬਾਜ਼ਾਰ ਵੱਲ ਨੂੰ ਚੱਲਿਆ। ਅਤੇ ਇੱਥੇ ਐਸਆਈ ਗੁਰਿੰਦਰ ਸਿੰਘ ਨੇ ਉਹਨੂੰ ਆਵਾਜ਼ ਮਾਰੀ, ਰੁਕਣ ਦਾ ਇਸ਼ਾਰਾ ਕੀਤਾ, ਬਟ ਉਹ ਦੌੜਨ ਲੱਗਿਆ। ਜਦੋਂ ਦੌੜਨ ਲੱਗਿਆ ਤਾਂ ਉਹਦੇ ਜਿਹੜਾ ਪਿੱਛੇ ਇੱਕ ਕਿੱਟ ਬੈਗ ਪਾਇਆ ਸੀ ਉਹਦੀ ਇੱਕ ਤਣੀ ਟੁੱਟ ਗਈ ਅਤੇ ਉਹ ਕਿੱਟ ਬੈਗ ਉਹਦਾ ਜਿਹੜਾ ਵਾ ਉਹ ਗਿਰ ਗਿਆ ਲਾਈਨਾਂ ਦੇ ਵਿੱਚ। ਲੈ ਲਾਈਨਾਂ ਵਿੱਚ ਗਿਰਨ ਨਾਲ ਉਹਦੀ ਜਿੱਪ ਵੀ ਜਿਹੜੀ ਉਹ ਆਲਰੇਡੀ ਟੁੱਟੀ ਹੋਈ ਸੀਗੀ ਉਹਦੇ ਕਿੱਟ ਬੈਗ ਦੀ, ਜਿਹਦੇ ਵਿੱਚੋਂ ਇੱਕ ਕੰਬਲ ਨੁਮਾ ਲੋਈ ਟਾਈਪ ਛੋਟਾ ਜਿਹਾ ਡੱਬੀਦਾਰ ਕੱਪੜਾ ਔਰ ਇੱਕ ਮੋ ਪਾਰਦਰਸ਼ੀ ਮੋਮੀ ਲਿਫਾਫਾ ਜਿਹੜਾ ਵਾ ਉਹ ਨਿਕਲ ਕੇ ਬਾਹਰ ਨੂੰ ਮਤਲਬ ਜਿੱਦਾਂ ਦਿਖਾਈ ਦੇਣ ਲੱਗਿਆ। ਇਹਨਾਂ ਸ਼ੱਕ ਦੀ ਬਣਾ 'ਤੇ ਜਦੋਂ ਉਹਨੂੰ ਦੇਖਿਆ ਤਾਂ ਉਹਦੇ ਵਿੱਚੋਂ ਅੱਗੇ ਹੋ ਕੇ ਮਤਲਬ ਮੁੰਡੇ ਨੂੰ ਕਾਬੂ ਉਹਨਾਂ ਕਾਬੂ ਕੀਤਾ ਮੁਲਾਜ਼ਮਾਂ ਦੇ ਮਦਦ ਦੇ ਨਾਲ, ਅਤੇ ਜਦੋਂ ਉਹਨੂੰ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਜਿਹੜੀ ਆ ਅਫੀਮ ਜਿਹੜੀ ਆ ਬਰਾਮਦ ਹੋਈ। ਇਹਦਾ ਜਦੋਂ ਵੇਟ ਕੀਤਾ ਇਹਨਾਂ ਨੇ ਅਤੇ ਦੋ ਕਿਲੋ ਜਿਹੜੀ ਆ ਅਫੀਮ ਦਾ ਜਿਹੜਾ ਵਜਨ ਹੋਇਆ। ਇਹ ਜਿਹੜਾ ਆਪਣਾ ਮੱਧ ਪ੍ਰਦੇਸ਼ ਤੋਂ ਆ ਰਿਹਾ ਸੀਗਾ ਅਤੇ ਉੱਥੋਂ ਇਹਨੂੰ ਕਿਸੇ ਬੰਦੇ ਨੇ, ਪਹਿਲਾਂ ਇਹ ਉੱਥੇ ਨੌਕਰੀ ਕਰਦਾ ਸੀਗਾ, ਦੋ ਚਾਰ ਮਹੀਨੇ ਇਹਨੇ ਉੱਥੇ ਕਿਸੇ ਦੀ ਕਾਰ ਚਲਾਈ ਅਤੇ ਇਹਦੀ ਤਨਖਾਹ ਤਨਖੂਹ ਘੱਟ ਹੀ ਸੀ, ਜਿੱਦਾਂ ਮਤਲਬ ਇਹ ਐਜ ਏ ਕੋਰੀਅਰ ਇਹ ਤੋਂ ਕੰਮ ਲਿਆ ਗਿਆ। ਇਹਨੂੰ ਦਸ ਹਜ਼ਾਰ ਰੁਪਈਏ ਦਾ ਲਾਲਚ ਦੇ ਕੇ ਅਤੇ ਕਿਸੇ ਬੰਦਾ ਇਹ ਤੋਂ ਇਹਦੇ ਸੰਪਰਕ ਵਿੱਚ ਆਇਆ ਸੀਗਾ ਅਤੇ ਉਹਨੇ ਇਹਨੂੰ ਦਸ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਵੀ ਤੂੰ ਮੇਰਾ ਕਿੱਟ ਬੈਗ ਲੁਧਿਆਣੇ ਪਹੁੰਚਾ ਦੇ ਅਤੇ ਤੈਨੂੰ ਦਸ ਹਜ਼ਾਰ ਰੁਪਈਆ ਮਿਲ ਜਾਏਗਾ। ਇਹ ਪਹਿਲੀ ਜਿਹੜੀ ਮੁੱਢਲੀ ਪੁੱਛਗਿੱਛ ਜਿਹੜੀ ਅਸੀਂ ਕੀਤੀ ਆ ਉਹਦੇ ਵਿੱਚ ਇਹੋ ਜਿਹਾ ਕੋਈ ਤੱਥ ਨਹੀਂ ਸਾਹਮਣੇ ਆਇਆ ਵੀ ਇਹਦੇ ਪਹਿਲਾਂ ਕੋਈ ਇਹਨੇ ਕੋਈ ਡਿਲੀਵਰੀ ਕੀਤੀ ਹੋਵੇ।
ਕੁਝ ਮਾਮਲਾ ਦਰਜ?
ਬਟ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਵੀ ਪਹਿਲਾਂ ਇਹ ਕਿੰਨੀ ਵਾਰ ਲੈ ਕੇ ਆਇਆ, ਇਹਦੀਆਂ ਜਿਹੜੀਆਂ ਸੀ ਡੀ ਆਰ ਵਗੈਰਾ ਉਹ ਵੀ ਕਢਾ ਕੇ ਖੰਗਾਲੀਆਂ ਜਾ ਰਹੀਆਂ ਵਾ ਵੀ ਕਿੰਨੀ ਵਾਰ ਇਹ ਪਹਿਲਾਂ ਸਪਲਾਈ ਲੈ ਕੇ ਆਇਆ ਜਾਂ ਕਿਹਦੇ ਕਿਹਦੇ ਨਾਲ ਇਹਦੇ ਸੰਪਰਕ ਸੀ, ਇਹਦੇ ਬੈਕਵਰਡ ਔਰ ਫੋਰਵਰਡ ਜਿਹੜੇ ਲਿੰਕ ਆ ਉਹ ਪਤਾ ਕੀਤੇ ਜਾਣਗੇ।
ਸਰ, ਇਹਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ?
ਫੈਮਿਲੀ ਬੈਕਗਰਾਉਂਡ, ਇਹ ਇਹਦਾ ਫਾਦਰ ਵੀ ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ ਜੀ ਅਤੇ ਇਹ ਖੁਦ ਵੀ ਪਹਿਲਾਂ ਤਾਂ ਮੱਧ ਪ੍ਰਦੇਸ਼ ਕਿਸੇ ਦੀ ਕਾਰ ਚਲਾਉਂਦਾ ਸੀ, ਬਾਅਦ 'ਚ ਹੁਣ ਇੱਥੇ ਆ ਕੇ ਆਪਣੇ ਪਿੰਡ ਆ ਕੇ ਵੀ ਇਹ ਕਿਸੇ ਦੀ ਸਰਪੰਚ ਦੀ ਕਾਰ ਚਲਾਉਂਦਾ ਚਲਾਉਂਦਾ ਰਿਹਾ ਥੋੜ੍ਹੀ ਦੇਰ, ਬਾਅਦ ਵਿੱਚ ਇਹ ਨਰੇਗਾ ਦੇ ਵਿੱਚ ਕੰਮ ਕਰਦਾ ਸੀ।
ਠੀਕ ਹੈ ਜੀ। ਜੀ।
ਨਸ਼ਿਆਂ ਵਿਰੁੱਧ ਤੇ ਅਮਰਨਾਥ ਯਾਤਰਾ ਦੇ ਲਈ ਚਲਾਈ ਗਈ ਚੈਕਿੰਗ ਮੁਹਿੰਮ ਦੌਰਾਨ GRP ਪੁਲਿਸ ਨੇ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਇੱਕ ਹੋਰ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ, GRP ਪੁਲਿਸ ਨੇ ਉਸ ਕੋਲੋਂ ਦੋ ਕਿਲੋ ਅਫੀਮ ਬਰਾਮਦ ਕੀਤੀ ਹੈ ਤੇ ਮੁਲਜ਼ਮ ਖਿਲਾਫ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ GRP ਨੇ ਉਸ ਨੂੰ ਦੋ ਦਿਨ ਦੇ ਰਿਮਾਂਡ ਤੇ ਜਿਹੜਾ ਹੈ ਉਹ ਲਿਆ ਹੈ ਤੇ ਮੁਲਜ਼ਮ ਮੁਕਤਸਰ ਦਾ ਰਹਿਣ ਵਾਲਾ ਹੈ। ਇਸ ਸੰਬੰਧੀ GRP ਦੇ ਐਸਐਚਓ ਸੁਖਵਿੰਦਰ ਸਿੰਘ ਨੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਕਿ ਨਸ਼ਿਆਂ ਵਿਰੁੱਧ ਜੰਗ ਅਤੇ ਅਮਰਨਾਥ ਯਾਤਰਾ ਦੀ ਸੁਰੱਖਿਆ ਦੇ ਲਈ ਏਐਸਆਈ ਗੁਰਿੰਦਰ ਸਿੰਘ ਅਤੇ ਅ, ਸਮੇਤ police party Pathankot Cantt railway station ਤੇ ਪਲੇਟਫਾਰਮ ਨੰਬਰ ਦੋ ਤੇ ਅ, ਪੱਛਮ ਵਾਲੇ ਪਾਸੇ ਜਿਹੜਾ ਹੈ ਸਾਈਡ ਬੋਰਡ ਦੇ ਕੋਲੋਂ ਮੌਜੂਦ ਅ, ਸੀ ਤੇ ਉੱਥੇ ਹੀ ਰੇਲਵੇ ਸਟੇਸ਼ਨ ਦੇ ਬਾਹਰ ਜੰਮੂ ਜਲੰਧਰ ਜੀਟੀ ਰੋਡ ਤੇ ਅ, ਜਾਂਦਾ ਸੀ ਇੱਕ ਨੌਜਵਾਨ। ਰੇਲਵੇ ਲਾਈਨਾਂ ਦੇ ਵਿਚਕਾਰ ਪਠਾਨਕੋਟ ਰੇਲਵੇ ਅ, ਸਟੇਸ਼ਨ ਤੇ ਜਿਹੜਾ ਹੈ ਗੇਟ ਨੰਬਰ ਐਸਪੀਐਲ ਇੱਕ ਸੌ ਅਠਤਾਲੀ ਵੱਲ ਜਾ ਰਿਹਾ ਸੀ ਤੇ ਸਾਹਮਣੇ ਪੁਲਿਸ ਪਾਰਟੀ ਨੂੰ ਚੈਕਿੰਗ ਕਰਦਾ ਦੇਖ ਕੇ ਉਹ ਤੁਰੰਤ ਪਿੱਛੇ ਭੱਜਣ ਲੱਗ ਪਿਆ। ਇਸ ਦੌਰਾਨ ਉਸਦੇ ਮੋਢੇ ਤੇ ਰੱਖਿਆ ਅ, ਕਿਟ ਬੈਗ ਜਿਹੜਾ ਹੈ ਉੱਥੇ ਹੀ ਅ, ਅ, ਡਿੱਗ ਪਿਆ ਤੇ ਜਿਸ ਦੇ ਕਾਰਨ ਪੁਲਿਸ ਦੇ ਵੱਲੋਂ ਜਿਹੜਾ ਹੈ ਅ, ਪਾਰਦਰਸ਼ੀ ਲਿਫਾਫਾ ਜਿਹੜਾ ਹੈ ਉਹਨਾਂ ਨੂੰ ਦਿਖਾਈ ਦਿੱਤਾ ਤੇ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਵਿੱਚੋਂ ਜਿਹੜੀ ਹੈ ਦੋ ਕਿਲੋ ਅਫੀਮ ਬਰਾਮਦ ਕੀਤੀ ਗਈ ਹੈ, ਜਿਸ ਨੂੰ ਪੁਲਿਸ ਨੇ ਸਬੂਤ ਵਜੋਂ ਅ, ਕਬਜ਼ੇ ਵਿੱਚ ਲੈ ਲਿਆ ਤੇ ਉਸ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਦੋ ਦਿਨ ਦੇ ਲਈ ਰਿਮਾਂਡ ਤੇ ਵੀ ਲੈ ਲਿਆ ਗਿਆ।
ਇਹ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅਤੇ ਇਸ ਦੇ ਨਾਲ ਹੀ ਚੱਲ ਰਹੀ ਅਮਰਨਾਥ ਯਾਤਰਾ ਦੇ ਸਬੰਧ ਵਿੱਚ ਸਾਡੇ ਸੀਨੀਅਰ ਅਫਸਰਾਂ ਦੀ ਅ, ਹਦਾਇਤਾਂ ਦੇ ਮੁਤਾਬਕ ਸਾਡੀ ਪੁਲਿਸ ਪਾਰਟੀ ਏਐਸਆਈ ਗੁਰਿੰਦਰ ਸਿੰਘ ਦੇ ਅ, ਅਗਵਾਈ ਵਿੱਚ ਅ, ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਚੈਕਿੰਗ ਕਰ ਰਹੀ ਸੀ। ਇਹ ਦੋ ਨੰਬਰ ਪਲੇਟਫਾਰਮ ਤੋਂ ਚੈਕਿੰਗ ਕਰਦੇ ਕਰਦੇ ਅੱਗੇ ਨੂੰ ਜਿਹੜਾ ਕੱਚਾ ਰਸਤਾ ਜਾਂਦਾ ਪੱਛਮੀ ਸਾਈਡ ਤੇ, ਜਿਹੜਾ ਜੰਮੂ ਅੱਗੇ ਉਦੋਂ ਮਿਲ ਜਾਂਦਾ ਰਸਤੇ ਨੂੰ, ਰੋਡ ਨੂੰ ਮਿਲਦਾ ਵਾ, ਉੱਥੇ ਚੈਕਿੰਗ ਕਰ ਰਹੇ ਸੀ ਸਵਾਰੀਆਂ ਆਉਣ ਜਾਣ ਵਾਲੀਆਂ ਦੀ। ਔਰ ਜਦੋਂ ਇਹਨਾਂ ਨੇ ਦੇਖਿਆ ਇੱਕ ਲੜਕਾ ਜਿਹੜਾ ਸਪੈਸ਼ਲ ਇੱਕ ਸੌ ਅਠਤਾਲੀ ਨੰਬਰ ਗੇਟ ਅ, ਢਾਕੀ ਰੋਡ ਤੋਂ ਉਹ ਰੇਲਵੇ ਸਟੇਸ਼ਨ ਵੱਲ ਨੂੰ ਪੈਦਲ ਲਾਈਨਾਂ ਦੇ ਵਿੱਚ ਵਿੱਚ ਤੁਰਿਆ ਆ ਰਿਹਾ ਸੀ। ਉਹਦੇ ਪਿੱਛੋਂ ਪਿੱਛੇ ਇੱਕ ਪਿੱਠ ਪਿੱਛੇ ਇੱਕ ਕਿੱਟ ਬੈਗ ਪਾਇਆ ਹੋਇਆ ਸੀਗਾ। ਤੇ ਜਦੋਂ ਪੁਲਿਸ ਪਾਰਟੀ ਉੱਥੇ ਖੜ੍ਹੀ ਚੈਕਿੰਗ ਕਰ ਰਹੀ ਸੀ ਤੇ ਇਹਨਾਂ ਨੂੰ ਦੇਖ ਕੇ ਉਹ ਇੱਕਦਮ ਪਿੱਛੇ ਨੂੰ ਮੁੜਿਆ ਤੇ ਤੇਜ਼ ਤੇਜ਼ ਕਦਮੀ ਅ, ਫੇਰ ਦੁਬਾਰਾ ਬਾਜ਼ਾਰ ਵੱਲ ਨੂੰ ਚੱਲਿਆ। ਤੇ ਇੱਥੇ ਐਸਆਈ ਗੁਰਿੰਦਰ ਸਿੰਘ ਨੇ ਉਹਨੂੰ ਆਵਾਜ਼ ਮਾਰੀ, ਰੁਕਣ ਦਾ ਇਸ਼ਾਰਾ ਕੀਤਾ, ਬਟ ਉਹ ਦੌੜਨ ਲੱਗਿਆ। ਜਦੋਂ ਦੌੜਨ ਲੱਗਿਆ ਤੇ ਉਹਦੇ ਜਿਹੜਾ ਪਿੱਛੇ ਕਿੱਟ ਬੈਗ ਪਾਇਆ ਸੀ, ਉਹਦੀ ਇੱਕ ਤਣੀ ਟੁੱਟ ਗਈ ਤੇ ਉਹ ਕਿੱਟ ਬੈਗ ਉਹਦਾ ਜਿਹੜਾ ਵਾ ਉਹ ਗਿਰ ਗਿਆ ਲਾਈਨਾਂ ਦੇ ਵਿੱਚ। ਲੈ ਲਾਈਨਾਂ ਵਿੱਚ ਗਿਰਨ ਨਾਲ ਉਹਦੀ ਜਿੱਪ ਵੀ ਜਿਹੜੀ ਉਹ ਆਲਰੇਡੀ ਟੁੱਟੀ ਹੋਈ ਸੀਗੀ ਉਹਦੇ ਕਿ- ਕਿੱਟ ਬੈਗ ਦੀ, ਜਿਹਦੇ ਵਿੱਚੋਂ ਇੱਕ ਕੰਬਲ ਨੁਮਾ ਅ, ਲੋਈ ਟਾਈਪ ਛੋਟਾ ਜਿਹਾ ਡੱਬੀਦਾਰ ਕੱਪੜਾ ਔਰ ਇੱਕ ਮੋ ਪਾਰਦਰਸ਼ੀ ਮੋਮੀ ਲਿਫਾਫਾ ਜਿਹੜਾ ਵਾ ਉਹ ਨਿਕਲ ਕੇ ਬਾਹਰ ਨੂੰ ਮਤਲਬ ਜਿੱਦਾਂ ਦਿਖਾਈ ਦੇਣ ਲੱਗਿਆ। ਇਹਨਾਂ ਸ਼ੱਕ ਦੀ ਬਣਾ 'ਤੇ ਜਦੋਂ ਉਹਨੂੰ ਦੇਖਿਆ ਤੇ ਉਹਦੇ ਵਿੱਚੋਂ ਅੱਗੇ ਹੋ ਕੇ ਮਤਲਬ ਮੁੰਡੇ ਨੂੰ ਕਾਬੂ ਉਹਨਾਂ ਕਾਬੂ ਕੀਤਾ ਮੁਲਾਜ਼ਮਾਂ ਦੇ ਮਦਦ ਦੇ ਨਾਲ, ਤੇ ਜਦੋਂ ਉਹਨੂੰ ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਆ ਅਫੀਮ ਜਿਹੜੀ ਆ ਬਰਾਮਦ ਹੋਈ। ਇਹਦਾ ਜਦੋਂ ਵੇਟ ਕੀਤਾ ਇਹਨਾਂ ਨੇ ਤੇ ਦੋ ਕਿਲੋ ਜਿਹੜੀ ਆ ਅਫੀਮ ਦਾ ਜਿਹੜਾ ਵਜਨ ਹੋਇਆ। ਇਹ ਜਿਹੜਾ ਆਪਣਾ ਮੱਧ ਪ੍ਰਦੇਸ਼ ਤੋਂ ਆ ਰਿਹਾ ਸੀਗਾ ਤੇ ਉੱਥੋਂ ਇਹਨੂੰ ਕਿਸੇ ਬੰਦੇ ਨੇ, ਪਹਿਲਾਂ ਇਹ ਉੱਥੇ ਨੌਕਰੀ ਕਰਦਾ ਸੀਗਾ, ਦੋ ਚਾਰ ਮਹੀਨੇ ਇਹਨੇ ਉੱਥੇ ਕਿਸੇ ਦੀ ਕਾਰ ਚਲਾਈ ਤੇ ਇਹਦੀ ਤਨਖਾਹ ਤਨਖੂਹ ਘੱਟ ਹੀ ਸੀ, ਜਿੱਦਾਂ ਮਤਲਬ ਇਹ ਐਜ ਏ ਕੋਰੀਅਰ ਇਹ ਤੋਂ ਕੰਮ ਲਿਆ ਗਿਆ। ਇਹਨੂੰ ਦਸ ਹਜ਼ਾਰ ਰੁਪਏ ਦਾ ਲਾਲਚ ਦੇ ਕੇ ਤੇ ਕਿਸੇ ਬੰਦਾ ਇਹ ਤੋਂ ਇਹਦੇ ਸੰਪਰਕ ਵਿੱਚ ਆਇਆ ਸੀਗਾ ਤੇ ਉਹਨੇ ਇਹਨੂੰ ਦਸ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਵੀ ਤੂੰ ਮੇਰਾ ਕਿੱਟ ਬੈਗ ਲੁਧਿਆਣੇ ਪਹੁੰਚਾ ਦੇ ਤੇ ਤੈਨੂੰ ਦਸ ਹਜ਼ਾਰ ਰੁਪਈਆ ਮਿਲ ਜਾਏਗਾ। ਤੇ ਪਹਿਲੀ ਜਿਹੜੀ ਮੁੱਢਲੀ ਪੁੱਛਗਿੱਛ ਜਿਹੜੀ ਅਸੀਂ ਕੀਤੀ ਆ, ਉਹਦੇ ਵਿੱਚ ਇਹੋ ਜਿਹਾ ਕੋਈ ਤੱਥ ਨਹੀਂ ਸਾਹਮਣੇ ਆਇਆ ਵੀ ਅਜੇ ਪਹਿਲਾਂ ਕੋਈ ਇਹਨੇ ਕੋਈ ਡਿਲੀਵਰੀ ਕੀਤੀ ਹੋਵੇ।
ਕੁਝ ਮਾਮਲਾ ਦਰਜ?
ਬਟ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਵੀ ਪਹਿਲਾਂ ਇਹ ਕਿੰਨੀ ਵਾਰ ਲੈ ਕੇ ਆਇਆ, ਇਹਦੀਆਂ ਜਿਹੜੀਆਂ ਸੀ ਡੀ ਆਰ ਵਗੈਰਾ ਉਹ ਵੀ ਕਢਾ ਕੇ ਖੰਗਾਲੀਆਂ ਜਾ ਰਹੀਆਂ ਵਾ ਵੀ ਕਿੰਨੀ ਵਾਰ ਇਹ ਪਹਿਲਾਂ ਸਪਲਾਈ ਲੈ ਕੇ ਆਇਆ ਜਾਂ ਕਿਹਦੇ ਕਿਹਦੇ ਨਾਲ ਇਹਦੇ ਸੰਪਰਕ ਸੀ, ਇਹਦੇ ਬੈਕਵਰਡ ਔਰ ਫਾਰਵਰਡ ਜਿਹੜੇ ਲਿੰਕ ਆ ਉਹ ਪਤਾ ਕੀਤੇ ਜਾਣਗੇ।
ਸਰ, ਇਹਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ?
ਫੈਮਿਲੀ ਬੈਕਗਰਾਉਂਡ, ਇਹ ਇਹਦਾ ਫਾਦਰ ਵੀ ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ ਜੀ ਤੇ ਇਹ ਖੁਦ ਵੀ ਪਹਿਲਾਂ ਤਾਂ ਮੱਧ ਪ੍ਰਦੇਸ਼ ਕਿਸੇ ਦੀ ਕਾਰ ਚਲਾਉਂਦਾ ਸੀ, ਬਾਅਦ 'ਚ ਹੁਣ ਇੱਥੇ ਆ ਕੇ ਆਪਣੇ ਪਿੰਡ ਆ ਕੇ ਵੀ ਇਹ ਕਿਸੇ ਦੀ ਸਰਪੰਚ ਦੀ ਕਾਰ ਚਲਾਉਂਦਾ ਚਲਾਉਂਦਾ ਰਿਹਾ ਥੋੜ੍ਹੀ ਦੇਰ, ਬਾਅਦ ਵਿੱਚ ਇਹ ਨਰੇਗਾ ਦੇ ਵਿੱਚ ਕੰਮ ਕਰਦਾ ਸੀ।
ਠੀਕ ਹੈ ਜੀ। ਜੀ।
ਨਸ਼ਿਆਂ ਵਿਰੁੱਧ ਤੇ ਅਮਰਨਾਥ ਯਾਤਰਾ ਦੇ ਲਈ ਚਲਾਈ ਗਈ ਚੈਕਿੰਗ ਮੁਹਿੰਮ ਦੌਰਾਨ GRP ਪੁਲਿਸ ਨੇ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਇੱਕ ਹੋਰ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ, GRP ਪੁਲਿਸ ਨੇ ਉਸ ਕੋਲੋਂ ਦੋ ਕਿਲੋ ਅਫੀਮ ਬਰਾਮਦ ਕੀਤੀ ਹੈ ਤੇ ਮੁਲਜ਼ਮ ਖਿਲਾਫ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ GRP ਨੇ ਉਸ ਨੂੰ ਦੋ ਦਿਨ ਦੇ ਰਿਮਾਂਡ ਤੇ ਜਿਹੜਾ ਹੈ ਉਹ ਲਿਆ ਹੈ ਤੇ ਮੁਲਜ਼ਮ ਮੁਕਤਸਰ ਦਾ ਰਹਿਣ ਵਾਲਾ ਹੈ। ਇਸ ਸੰਬੰਧੀ GRP ਦੇ ਐਸਐਚਓ ਸੁਖਵਿੰਦਰ ਸਿੰਘ ਨੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਕਿ ਨਸ਼ਿਆਂ ਵਿਰੁੱਧ ਜੰਗ ਅਤੇ ਅਮਰਨਾਥ ਯਾਤਰਾ ਦੀ ਸੁਰੱਖਿਆ ਦੇ ਲਈ ਏਐਸਆਈ ਗੁਰਿੰਦਰ ਸਿੰਘ ਅਤੇ ਸਮੇਤ police party Pathankot Cantt railway station ਤੇ ਪਲੇਟਫਾਰਮ ਨੰਬਰ ਦੋ ਤੇ ਪੱਛਮ ਵਾਲੇ ਪਾਸੇ ਜਿਹੜਾ ਹੈ ਸਾਈਡ ਬੋਰਡ ਦੇ ਕੋਲੋਂ ਮੌਜੂਦ ਸੀ ਤੇ ਉੱਥੇ ਹੀ ਰੇਲਵੇ ਸਟੇਸ਼ਨ ਦੇ ਬਾਹਰ ਜੰਮੂ ਜਲੰਧਰ ਜੀਟੀ ਰੋਡ ਤੇ ਜਾਂਦਾ ਸੀ ਇੱਕ ਨੌਜਵਾਨ ਰੇਲਵੇ ਲਾਈਨਾਂ ਦੇ ਵਿਚਕਾਰ ਪਠਾਨਕੋਟ ਰੇਲਵੇ ਸਟੇਸ਼ਨ ਤੇ ਜਿਹੜਾ ਹੈ ਗੇਟ ਨੰਬਰ ਐਸਪੀਐਲ ਇੱਕ ਸੌ ਅਠਤਾਲੀ ਵੱਲ ਜਾ ਰਿਹਾ ਸੀ ਤੇ ਸਾਹਮਣੇ ਪੁਲਿਸ ਪਾਰਟੀ ਨੂੰ ਚੈਕਿੰਗ ਕਰਦਾ ਦੇਖ ਕੇ ਉਹ ਤੁਰੰਤ ਪਿੱਛੇ ਭੱਜਣ ਲੱਗ ਪਿਆ। ਇਸ ਦੌਰਾਨ ਉਸਦੇ ਮੋਢੇ ਤੇ ਰੱਖਿਆ ਕਿੱਟ ਬੈਗ ਜਿਹੜਾ ਹੈ ਉੱਥੇ ਹੀ ਡਿੱਗ ਪਿਆ ਤੇ ਜਿਸ ਦੇ ਕਾਰਨ ਪੁਲਿਸ ਦੇ ਵੱਲੋਂ ਜਿਹੜਾ ਹੈ ਪਾਰਦਰਸ਼ੀ ਲਿਫਾਫਾ ਜਿਹੜਾ ਹੈ ਉਹਨਾਂ ਨੂੰ ਦਿਖਾਈ ਦਿੱਤਾ ਤੇ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਵਿੱਚੋਂ ਜਿਹੜੀ ਹੈ ਦੋ ਕਿਲੋ ਅਫੀਮ ਬਰਾਮਦ ਕੀਤੀ ਗਈ ਹੈ, ਜਿਸ ਨੂੰ ਪੁਲਿਸ ਨੇ ਸਬੂਤ ਵਜੋਂ ਕਬਜ਼ੇ ਵਿੱਚ ਲੈ ਲਿਆ ਤੇ ਉਸ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਦੋ ਦਿਨ ਦੇ ਲਈ ਰਿਮਾਂਡ ਤੇ ਵੀ ਲੈ ਲਿਆ ਗਿਆ।
ਇਹ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅਤੇ ਇਸ ਦੇ ਨਾਲ ਹੀ ਚੱਲ ਰਹੀ ਅਮਰਨਾਥ ਯਾਤਰਾ ਦੇ ਸਬੰਧ ਵਿੱਚ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਸਾਡੀ ਪੁਲਿਸ ਪਾਰਟੀ ਐਸਆਈ ਗੁਰਿੰਦਰ ਸਿੰਘ ਦੇ ਅਗਵਾਈ ਵਿੱਚ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਚੈਕਿੰਗ ਕਰ ਰਹੀ ਸੀ। ਇਹ ਦੋ ਨੰਬਰ ਪਲੇਟਫਾਰਮ ਤੋਂ ਚੈਕਿੰਗ ਕਰਦੇ ਕਰਦੇ ਅੱਗੇ ਨੂੰ ਜਿਹੜਾ ਕੱਚਾ ਰਸਤਾ ਜਾਂਦਾ ਪੱਛਮੀ ਸਾਈਡ ਤੇ, ਜਿਹੜਾ ਜੰਮੂ ਅੱਗੇ ਉਹਨੂੰ ਮਿਲ ਜਾਂਦਾ ਰਸਤੇ ਨੂੰ, ਰੋਡ ਨੂੰ ਮਿਲਦਾ ਵਾ, ਉੱਥੇ ਚੈਕਿੰਗ ਕਰ ਰਹੇ ਸੀ ਸਵਾਰੀਆਂ ਆਉਣ ਜਾਣ ਵਾਲੀਆਂ ਦੀ। ਔਰ ਜਦੋਂ ਇਹਨਾਂ ਨੇ ਦੇਖਿਆ ਇੱਕ ਲੜਕਾ ਜਿਹੜਾ ਸਪੈਸ਼ਲ ਇੱਕ ਸੌ ਅਠਤਾਲੀ ਨੰਬਰ ਗੇਟ ਢਾਕੀ ਰੋਡ ਤੋਂ ਉਹ ਰੇਲਵੇ ਸਟੇਸ਼ਨ ਵੱਲ ਨੂੰ ਪੈਦਲ ਲਾਈਨਾਂ ਦੇ ਵਿੱਚ ਵਿੱਚ ਤੁਰਿਆ ਆ ਰਿਹਾ ਸੀ। ਉਹਦੇ ਪਿੱਛੋਂ ਪਿੱਛੇ ਇੱਕ ਪਿੱਠ ਪਿੱਛੇ ਇੱਕ ਕਿੱਟ ਬੈਗ ਪਾਇਆ ਹੋਇਆ ਸੀਗਾ। ਅਤੇ ਜਦੋਂ ਪੁਲਿਸ ਪਾਰਟੀ ਉੱਥੇ ਖੜ੍ਹੀ ਚੈਕਿੰਗ ਕਰ ਰਹੀ ਸੀ ਅਤੇ ਇਹਨਾਂ ਨੂੰ ਦੇਖ ਕੇ ਉਹ ਇੱਕਦਮ ਪਿੱਛੇ ਨੂੰ ਮੁੜਿਆ ਅਤੇ ਤੇਜ਼ ਤੇਜ਼ ਕਦਮੀ ਫੇਰ ਦੁਬਾਰਾ ਬਾਜ਼ਾਰ ਵੱਲ ਨੂੰ ਚੱਲਿਆ। ਅਤੇ ਇੱਥੇ ਐਸਆਈ ਗੁਰਿੰਦਰ ਸਿੰਘ ਨੇ ਉਹਨੂੰ ਆਵਾਜ਼ ਮਾਰੀ, ਰੁਕਣ ਦਾ ਇਸ਼ਾਰਾ ਕੀਤਾ, ਬਟ ਉਹ ਦੌੜਨ ਲੱਗਿਆ। ਜਦੋਂ ਦੌੜਨ ਲੱਗਿਆ ਤਾਂ ਉਹਦੇ ਜਿਹੜਾ ਪਿੱਛੇ ਇੱਕ ਕਿੱਟ ਬੈਗ ਪਾਇਆ ਸੀ ਉਹਦੀ ਇੱਕ ਤਣੀ ਟੁੱਟ ਗਈ ਅਤੇ ਉਹ ਕਿੱਟ ਬੈਗ ਉਹਦਾ ਜਿਹੜਾ ਵਾ ਉਹ ਗਿਰ ਗਿਆ ਲਾਈਨਾਂ ਦੇ ਵਿੱਚ। ਲੈ ਲਾਈਨਾਂ ਵਿੱਚ ਗਿਰਨ ਨਾਲ ਉਹਦੀ ਜਿੱਪ ਵੀ ਜਿਹੜੀ ਉਹ ਆਲਰੇਡੀ ਟੁੱਟੀ ਹੋਈ ਸੀਗੀ ਉਹਦੇ ਕਿੱਟ ਬੈਗ ਦੀ, ਜਿਹਦੇ ਵਿੱਚੋਂ ਇੱਕ ਕੰਬਲ ਨੁਮਾ ਲੋਈ ਟਾਈਪ ਛੋਟਾ ਜਿਹਾ ਡੱਬੀਦਾਰ ਕੱਪੜਾ ਔਰ ਇੱਕ ਮੋ ਪਾਰਦਰਸ਼ੀ ਮੋਮੀ ਲਿਫਾਫਾ ਜਿਹੜਾ ਵਾ ਉਹ ਨਿਕਲ ਕੇ ਬਾਹਰ ਨੂੰ ਮਤਲਬ ਜਿੱਦਾਂ ਦਿਖਾਈ ਦੇਣ ਲੱਗਿਆ। ਇਹਨਾਂ ਸ਼ੱਕ ਦੀ ਬਣਾ 'ਤੇ ਜਦੋਂ ਉਹਨੂੰ ਦੇਖਿਆ ਤਾਂ ਉਹਦੇ ਵਿੱਚੋਂ ਅੱਗੇ ਹੋ ਕੇ ਮਤਲਬ ਮੁੰਡੇ ਨੂੰ ਕਾਬੂ ਉਹਨਾਂ ਕਾਬੂ ਕੀਤਾ ਮੁਲਾਜ਼ਮਾਂ ਦੇ ਮਦਦ ਦੇ ਨਾਲ, ਅਤੇ ਜਦੋਂ ਉਹਨੂੰ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਜਿਹੜੀ ਆ ਅਫੀਮ ਜਿਹੜੀ ਆ ਉਹ ਬਰਾਮਦ ਹੋਈ। ਇਹਦਾ ਜਦੋਂ ਵੇਟ ਕੀਤਾ ਇਹਨਾਂ ਨੇ ਅਤੇ ਦੋ ਕਿਲੋ ਜਿਹੜੀ ਆ ਅਫੀਮ ਦਾ ਜਿਹੜਾ ਵਜਨ ਹੋਇਆ। ਇਹ ਜਿਹੜਾ ਆਪਣਾ ਮੱਧ ਪ੍ਰਦੇਸ਼ ਤੋਂ ਆ ਰਿਹਾ ਸੀਗਾ ਅਤੇ ਉੱਥੋਂ ਇਹਨੂੰ ਕਿਸੇ ਬੰਦੇ ਨੇ, ਪਹਿਲਾਂ ਇਹ ਉੱਥੇ ਨੌਕਰੀ ਕਰਦਾ ਸੀਗਾ, ਦੋ ਚਾਰ ਮਹੀਨੇ ਇਹਨੇ ਉੱਥੇ ਕਿਸੇ ਦੀ ਕਾਰ ਚਲਾਈ ਅਤੇ ਇਹਦੀ ਤਨਖਾਹ ਤਨਖੂਹ ਘੱਟ ਹੀ ਸੀ, ਜਿੱਦਾਂ ਮਤਲਬ ਇਹ ਐਜ ਏ ਕੋਰੀਅਰ ਇਹ ਤੋਂ ਕੰਮ ਲਿਆ ਗਿਆ। ਇਹਨੂੰ ਦਸ ਹਜ਼ਾਰ ਰੁਪਈਏ ਦਾ ਲਾਲਚ ਦੇ ਕੇ ਅਤੇ ਕਿਸੇ ਬੰਦਾ ਇਹ ਤੋਂ ਇਹਦੇ ਸੰਪਰਕ ਵਿੱਚ ਆਇਆ ਸੀਗਾ ਅਤੇ ਉਹਨੇ ਇਹਨੂੰ ਦਸ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਵੀ ਤੂੰ ਮੇਰਾ ਕਿੱਟ ਬੈਗ ਲੁਧਿਆਣੇ ਪਹੁੰਚਾ ਦੇ ਅਤੇ ਤੈਨੂੰ ਦਸ ਹਜ਼ਾਰ ਰੁਪਈਆ ਮਿਲ ਜਾਏਗਾ। ਇਹ ਪਹਿਲੀ ਜਿਹੜੀ ਮੁੱਢਲੀ ਪੁੱਛਗਿੱਛ ਜਿਹੜੀ ਅਸੀਂ ਕੀਤੀ ਆ ਉਹਦੇ ਵਿੱਚ ਇਹੋ ਜਿਹਾ ਕੋਈ ਤੱਥ ਨਹੀਂ ਸਾਹਮਣੇ ਆਇਆ ਵੀ ਇਹਦੇ ਪਹਿਲਾਂ ਕੋਈ ਇਹਨੇ ਕੋਈ ਡਿਲੀਵਰੀ ਕੀਤੀ ਹੋਵੇ।
ਕੁਝ ਮਾਮਲਾ ਦਰਜ?
ਬਟ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਵੀ ਪਹਿਲਾਂ ਇਹ ਕਿੰਨੀ ਵਾਰ ਲੈ ਕੇ ਆਇਆ, ਇਹਦੀਆਂ ਜਿਹੜੀਆਂ ਸੀ ਡੀ ਆਰ ਵਗੈਰਾ ਉਹ ਵੀ ਕਢਾ ਕੇ ਖੰਗਾਲੀਆਂ ਜਾ ਰਹੀਆਂ ਵਾ ਵੀ ਕਿੰਨੀ ਵਾਰ ਇਹ ਪਹਿਲਾਂ ਸਪਲਾਈ ਲੈ ਕੇ ਆਇਆ ਜਾਂ ਕਿਹਦੇ ਕਿਹਦੇ ਨਾਲ ਇਹਦੇ ਸੰਪਰਕ ਸੀ, ਇਹਦੇ ਬੈਕਵਰਡ ਔਰ ਫੋਰਵਰਡ ਜਿਹੜੇ ਲਿੰਕ ਆ ਉਹ ਪਤਾ ਕੀਤੇ ਜਾਣਗੇ।
ਸਰ, ਇਹਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ?
ਫੈਮਿਲੀ ਬੈਕਗਰਾਉਂਡ, ਇਹ ਇਹਦਾ ਫਾਦਰ ਵੀ ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ ਜੀ ਅਤੇ ਇਹ ਖੁਦ ਵੀ ਪਹਿਲਾਂ ਤਾਂ ਮੱਧ ਪ੍ਰਦੇਸ਼ ਕਿਸੇ ਦੀ ਕਾਰ ਚਲਾਉਂਦਾ ਸੀ, ਬਾਅਦ 'ਚ ਹੁਣ ਇੱਥੇ ਆ ਕੇ ਆਪਣੇ ਪਿੰਡ ਆ ਕੇ ਵੀ ਇਹ ਕਿਸੇ ਦੀ ਸਰਪੰਚ ਦੀ ਕਾਰ ਚਲਾਉਂਦਾ ਚਲਾਉਂਦਾ ਰਿਹਾ ਥੋੜ੍ਹੀ ਦੇਰ, ਬਾਅਦ ਵਿੱਚ ਇਹ ਨਰੇਗਾ ਦੇ ਵਿੱਚ ਕੰਮ ਕਰਦਾ ਸੀ।
ਠੀਕ ਹੈ ਜੀ। ਜੀ।
ਨਸ਼ਿਆਂ ਵਿਰੁੱਧ ਤੇ ਅਮਰਨਾਥ ਯਾਤਰਾ ਦੇ ਲਈ ਚਲਾਈ ਗਈ ਚੈਕਿੰਗ ਮੁਹਿੰਮ ਦੌਰਾਨ GRP ਪੁਲਿਸ ਨੇ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਇੱਕ ਹੋਰ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ, GRP ਪੁਲਿਸ ਨੇ ਉਸ ਕੋਲੋਂ ਦੋ ਕਿਲੋ ਅਫੀਮ ਬਰਾਮਦ ਕੀਤੀ ਹੈ ਤੇ ਮੁਲਜ਼ਮ ਖਿਲਾਫ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ GRP ਨੇ ਉਸ ਨੂੰ ਦੋ ਦਿਨ ਦੇ ਰਿਮਾਂਡ ਤੇ ਜਿਹੜਾ ਹੈ ਉਹ ਲਿਆ ਹੈ ਤੇ ਮੁਲਜ਼ਮ ਮੁਕਤਸਰ ਦਾ ਰਹਿਣ ਵਾਲਾ ਹੈ। ਤੇ ਇਸ ਸੰਬੰਧੀ GRP ਦੇ ਐਸਐਚਓ ਸੁਖਵਿੰਦਰ ਸਿੰਘ ਨੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਕਿ ਨਸ਼ਿਆਂ ਵਿਰੁੱਧ ਜੰਗ ਅਤੇ ਅਮਰਨਾਥ ਯਾਤਰਾ ਦੀ ਸੁਰੱਖਿਆ ਦੇ ਲਈ ਏਐਸਆਈ ਗੁਰਿੰਦਰ ਸਿੰਘ ਅਤੇ ਅ, ਸਮੇਤ police party Pathankot Cantt railway station ਤੇ ਪਲੇਟਫਾਰਮ ਨੰਬਰ ਦੋ ਤੇ ਅ, ਪੱਛਮ ਵਾਲੇ ਪਾਸੇ ਜਿਹੜਾ ਹੈ ਸਾਈਡ ਬੋਰਡ ਦੇ ਕੋਲੋਂ ਮੌਜੂਦ ਅ, ਸੀ ਤੇ ਉੱਥੇ ਹੀ ਰੇਲਵੇ ਸਟੇਸ਼ਨ ਦੇ ਬਾਹਰ ਜੰਮੂ ਜਲੰਧਰ ਜੀਟੀ ਰੋਡ ਤੇ ਅ, ਜਾਂਦਾ ਸੀ ਇੱਕ ਨੌਜਵਾਨ। ਰੇਲਵੇ ਲਾਈਨਾਂ ਦੇ ਵਿਚਕਾਰ ਪਠਾਨਕੋਟ ਰੇਲਵੇ ਅ, ਸਟੇਸ਼ਨ ਤੇ ਜਿਹੜਾ ਹੈ ਗੇਟ ਨੰਬਰ ਐਸਪੀਐਲ ਇੱਕ ਸੌ ਅਠਤਾਲੀ ਵੱਲ ਜਾ ਰਿਹਾ ਸੀ ਤੇ ਸਾਹਮਣੇ ਪੁਲਿਸ ਪਾਰਟੀ ਨੂੰ ਚੈਕਿੰਗ ਕਰਦਾ ਦੇਖ ਕੇ ਉਹ ਤੁਰੰਤ ਪਿੱਛੇ ਭੱਜਣ ਲੱਗ ਪਿਆ। ਇਸ ਦੌਰਾਨ ਉਸਦੇ ਮੋਢੇ ਤੇ ਰੱਖਿਆ ਅ, ਕਿਟ ਬੈਗ ਜਿਹੜਾ ਹੈ ਉੱਥੇ ਹੀ ਅ, ਅ, ਡਿੱਗ ਪਿਆ ਤੇ ਜਿਸ ਦੇ ਕਾਰਨ ਪੁਲਿਸ ਦੇ ਵੱਲੋਂ ਜਿਹੜਾ ਹੈ ਅ, ਪਾਰਦਰਸ਼ੀ ਲਿਫਾਫਾ ਜਿਹੜਾ ਹੈ ਉਹਨਾਂ ਨੂੰ ਦਿਖਾਈ ਦਿੱਤਾ ਤੇ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਵਿੱਚੋਂ ਜਿਹੜੀ ਹੈ ਦੋ ਕਿਲੋ ਅਫੀਮ ਬਰਾਮਦ ਕੀਤੀ ਗਈ ਹੈ, ਜਿਸ ਨੂੰ ਪੁਲਿਸ ਨੇ ਸਬੂਤ ਵਜੋਂ ਅ, ਕਬਜ਼ੇ ਵਿੱਚ ਲੈ ਲਿਆ ਤੇ ਉਸ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਦੋ ਦਿਨ ਦੇ ਲਈ ਰਿਮਾਂਡ ਤੇ ਵੀ ਲੈ ਲਿਆ ਗਿਆ।
ਇਹ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅਤੇ ਇਸ ਦੇ ਨਾਲ ਹੀ ਚੱਲ ਰਹੀ ਅਮਰਨਾਥ ਯਾਤਰਾ ਦੇ ਸਬੰਧ ਵਿੱਚ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਸਾਡੀ ਪੁਲਿਸ ਪਾਰਟੀ ਏਐਸਆਈ ਗੁਰਿੰਦਰ ਸਿੰਘ ਦੇ ਅ, ਅਗਵਾਈ ਵਿੱਚ ਅ, ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਚੈਕਿੰਗ ਕਰ ਰਹੀ ਸੀ। ਇਹ ਦੋ ਨੰਬਰ ਪਲੇਟਫਾਰਮ ਤੋਂ ਚੈਕਿੰਗ ਕਰਦੇ ਕਰਦੇ ਅੱਗੇ ਨੂੰ ਜਿਹੜਾ ਕੱਚਾ ਰਸਤਾ ਜਾਂਦਾ ਪੱਛਮੀ ਸਾਈਡ ਤੇ, ਜਿਹੜਾ ਜੰਮੂ ਅੱਗੇ ਉਦੋਂ ਮਿਲ ਜਾਂਦਾ ਰਸਤੇ ਨੂੰ, ਰੋਡ ਨੂੰ ਮਿਲਦਾ ਵਾ, ਉੱਥੇ ਚੈਕਿੰਗ ਕਰ ਰਹੇ ਸੀ ਸਵਾਰੀਆਂ ਆਉਣ ਜਾਣ ਵਾਲੀਆਂ ਦੀ। ਔਰ ਜਦੋਂ ਇਹਨਾਂ ਨੇ ਦੇਖਿਆ ਇੱਕ ਲੜਕਾ ਜਿਹੜਾ ਸਪੈਸ਼ਲ ਇੱਕ ਸੌ ਅਠਤਾਲੀ ਨੰਬਰ ਗੇਟ ਅ, ਢਾਕੀ ਰੋਡ ਤੋਂ ਉਹ ਰੇਲਵੇ ਸਟੇਸ਼ਨ ਵੱਲ ਨੂੰ ਪੈਦਲ ਲਾਈਨਾਂ ਦੇ ਵਿੱਚ ਵਿੱਚ ਤੁਰਿਆ ਆ ਰਿਹਾ ਸੀ। ਉਹਦੇ ਪਿੱਛੋਂ ਪਿੱਛੇ ਇੱਕ ਉਹਦੇ ਪਿੱਠ ਪਿੱਛੇ ਇੱਕ ਕਿੱਟ ਬੈਗ ਪਾਇਆ ਹੋਇਆ ਸੀਗਾ। ਤੇ ਜਦੋਂ ਪੁਲਿਸ ਪਾਰਟੀ ਉੱਥੇ ਖੜ੍ਹੀ ਚੈਕਿੰਗ ਕਰ ਰਹੀ ਸੀ ਤੇ ਇਹਨਾਂ ਨੂੰ ਦੇਖ ਕੇ ਉਹ ਇੱਕਦਮ ਪਿੱਛੇ ਨੂੰ ਮੁੜਿਆ ਤੇ ਤੇਜ਼ ਤੇਜ਼ ਕਦਮੀ ਅ, ਫੇਰ ਦੁਬਾਰਾ ਬਾਜ਼ਾਰ ਵੱਲ ਨੂੰ ਚੱਲਿਆ। ਤੇ ਇੱਧਰ ਐਸਆਈ ਗੁਰਿੰਦਰ ਸਿੰਘ ਨੇ ਉਹਨੂੰ ਆਵਾਜ਼ ਮਾਰੀ, ਰੁਕਣ ਦਾ ਇਸ਼ਾਰਾ ਕੀਤਾ, ਬਟ ਉਹ ਦੌੜਨ ਲੱਗਿਆ। ਜਦੋਂ ਦੌੜਨ ਲੱਗਿਆ ਤੇ ਉਹਦੇ ਜਿਹੜਾ ਪਿੱਛੇ ਇੱਕ ਕਿੱਟ ਬੈਗ ਪਾਇਆ ਸੀ, ਉਹਦੀ ਇੱਕ ਤਣੀ ਟੁੱਟ ਗਈ ਤੇ ਉਹ ਕਿੱਟ ਬੈਗ ਉਹਦਾ ਜਿਹੜਾ ਵਾ ਉਹ ਗਿਰ ਗਿਆ ਲਾਈਨਾਂ ਦੇ ਵਿੱਚ। ਲੈ ਲਾਈਨਾਂ ਵਿੱਚ ਗਿਰਨ ਨਾਲ ਉਹਦੀ ਜਿੱਪ ਵੀ ਜਿਹੜੀ ਉਹ ਆਲਰੇਡੀ ਟੁੱਟੀ ਹੋਈ ਸੀਗੀ ਉਹਦੇ ਕਿ- ਕਿੱਟ ਬੈਗ ਦੀ, ਜਿਹਦੇ ਵਿੱਚੋਂ ਇੱਕ ਕੰਬਲ ਨੁਮਾ ਅ, ਲੋਈ ਟਾਈਪ ਛੋਟਾ ਜਿਹਾ ਡੱਬੀਦਾਰ ਕੱਪੜਾ ਔਰ ਇੱਕ ਮੋ ਪਾਰਦਰਸ਼ੀ ਮੋਮੀ ਲਿਫਾਫਾ ਜਿਹੜਾ ਵਾ ਉਹ ਨਿਕਲ ਕੇ ਬਾਹਰ ਨੂੰ ਮਤਲਬ ਜਿੱਦਾਂ ਦਿਖਾਈ ਦੇਣ ਲੱਗਿਆ। ਇਹਨਾਂ ਸ਼ੱਕ ਦੀ ਬਣਾ 'ਤੇ ਜਦੋਂ ਉਹਨੂੰ ਦੇਖਿਆ ਤੇ ਉਹਦੇ ਵਿੱਚੋਂ ਅੱਗੇ ਹੋ ਕੇ ਮਤਲਬ ਮੁੰਡੇ ਨੂੰ ਕਾਬੂ ਉਹਨਾਂ ਕਾਬੂ ਕੀਤਾ ਮੁਲਾਜ਼ਮਾਂ ਦੇ ਮਦਦ ਦੇ ਨਾਲ, ਤੇ ਜਦੋਂ ਉਹਨੂੰ ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਆ ਅਫੀਮ ਜਿਹੜੀ ਆ ਬਰਾਮਦ ਹੋਈ। ਇਹਦਾ ਜਦੋਂ ਵੇਟ ਕੀਤਾ ਇਹਨਾਂ ਨੇ ਤੇ ਦੋ ਕਿਲੋ ਜਿਹੜੀ ਆ ਅਫੀਮ ਦਾ ਜਿਹੜਾ ਵਜਨ ਹੋਇਆ। ਇਹ ਜਿਹੜਾ ਆਪਣਾ ਮੱਧ ਪ੍ਰਦੇਸ਼ ਤੋਂ ਆ ਰਿਹਾ ਸੀਗਾ ਤੇ ਉੱਥੋਂ ਇਹਨੂੰ ਕਿਸੇ ਬੰਦੇ ਨੇ, ਪਹਿਲਾਂ ਇਹ ਉੱਥੇ ਨੌਕਰੀ ਕਰਦਾ ਸੀਗਾ, ਦੋ ਚਾਰ ਮਹੀਨੇ ਇਹਨੇ ਉੱਥੇ ਕਿਸੇ ਦੀ ਕਾਰ ਚਲਾਈ ਤੇ ਇਹਦੀ ਤਨਖਾਹ ਤਨਖੂਹ ਘੱਟ ਹੀ ਸੀ, ਜਿੱਦਾਂ ਮਤਲਬ ਇਹ ਐਜ ਏ ਕੋਰੀਅਰ ਇਹ ਤੋਂ ਕੰਮ ਲਿਆ ਗਿਆ। ਇਹਨੂੰ ਦਸ ਹਜ਼ਾਰ ਰੁਪਈਏ ਦਾ ਲਾਲਚ ਦੇ ਕੇ ਤੇ ਕਿਸੇ ਬੰਦਾ ਇਹ ਤੋਂ ਇਹਦੇ ਸੰਪਰਕ ਵਿੱਚ ਆਇਆ ਸੀਗਾ ਤੇ ਉਹਨੇ ਇਹਨੂੰ ਦਸ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਵੀ ਤੂੰ ਮੇਰਾ ਕਿੱਟ ਬੈਗ ਲੁਧਿਆਣੇ ਪਹੁੰਚਾ ਦੇ ਤੇ ਤੈਨੂੰ ਦਸ ਹਜ਼ਾਰ ਰੁਪਈਆ ਮਿਲ ਜਾਏਗਾ। ਇਹ ਪਹਿਲੀ ਜਿਹੜੀ ਮੁੱਢਲੀ ਪੁੱਛਗਿੱਛ ਜਿਹੜੀ ਅਸੀਂ ਕੀਤੀ ਆ, ਉਹਦੇ ਵਿੱਚ ਇਹੋ ਜਿਹਾ ਕੋਈ ਤੱਥ ਨਹੀਂ ਸਾਹਮਣੇ ਆਇਆ ਵੀ ਇਹਦੇ ਪਹਿਲਾਂ ਕੋਈ ਇਹਨੇ ਕੋਈ ਡਿਲੀਵਰੀ ਕੀਤੀ ਹੋਵੇ।
ਕੁਝ ਮਾਮਲਾ ਦਰਜ?
ਬਟ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਵੀ ਪਹਿਲਾਂ ਇਹ ਕਿੰਨੀ ਵਾਰ ਲੈ ਕੇ ਆਇਆ, ਇਹਦੀਆਂ ਜਿਹੜੀਆਂ ਸੀ ਡੀ ਆਰ ਵਗੈਰਾ ਉਹ ਵੀ ਕਢਾ ਕੇ ਖੰਗਾਲੀਆਂ ਜਾ ਰਹੀਆਂ ਵਾ ਵੀ ਕਿੰਨੀ ਵਾਰ ਇਹ ਪਹਿਲਾਂ ਸਪਲਾਈ ਲੈ ਕੇ ਆਇਆ ਜਾਂ ਕਿਹਦੇ ਕਿਹਦੇ ਨਾਲ ਇਹਦੇ ਸੰਪਰਕ ਸੀ, ਇਹਦੇ ਬੈਕਵਰਡ ਔਰ ਫਾਰਵਰਡ ਜਿਹੜੇ ਲਿੰਕ ਆ ਉਹ ਪਤਾ ਕੀਤੇ ਜਾਣਗੇ।
ਸਰ, ਇਹਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ?
ਫੈਮਿਲੀ ਬੈਕਗਰਾਉਂਡ, ਇਹ ਇਹਦਾ ਫਾਦਰ ਵੀ ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ ਜੀ ਤੇ ਇਹ ਖੁਦ ਵੀ ਪਹਿਲਾਂ ਤਾਂ ਮੱਧ ਪ੍ਰਦੇਸ਼ ਕਿਸੇ ਦੀ ਕਾਰ ਚਲਾਉਂਦਾ ਸੀ, ਬਾਅਦ 'ਚ ਹੁਣ ਇੱਥੇ ਆ ਕੇ ਆਪਣੇ ਪਿੰਡ ਆ ਕੇ ਵੀ ਇਹ ਕਿਸੇ ਦੀ ਸਰਪੰਚ ਦੀ ਕਾਰ ਚਲਾਉਂਦਾ ਚਲਾਉਂਦਾ ਰਿਹਾ ਥੋੜ੍ਹੀ ਦੇਰ, ਬਾਅਦ ਵਿੱਚ ਇਹ ਨਰੇਗਾ ਦੇ ਵਿੱਚ ਕੰਮ ਕਰਦਾ ਸੀ।
ਠੀਕ ਹੈ ਜੀ। ਜੀ।
ਨਸ਼ਿਆਂ ਵਿਰੁੱਧ ਤੇ ਅਮਰਨਾਥ ਯਾਤਰਾ ਦੇ ਲਈ ਚਲਾਈ ਗਈ ਚੈਕਿੰਗ ਮੁਹਿੰਮ ਦੌਰਾਨ GRP ਪੁਲਿਸ ਨੇ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਇੱਕ ਹੋਰ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ, GRP ਪੁਲਿਸ ਨੇ ਉਸ ਕੋਲੋਂ ਦੋ ਕਿਲੋ ਅਫੀਮ ਬਰਾਮਦ ਕੀਤੀ ਹੈ ਤੇ ਮੁਲਜ਼ਮ ਖਿਲਾਫ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ GRP ਨੇ ਉਸ ਨੂੰ ਦੋ ਦਿਨ ਦੇ ਰਿਮਾਂਡ ਤੇ ਜਿਹੜਾ ਹੈ ਉਹ ਲਿਆ ਹੈ ਤੇ ਮੁਲਜ਼ਮ ਮੁਕਤਸਰ ਦਾ ਰਹਿਣ ਵਾਲਾ ਹੈ। ਤੇ ਇਸ ਸੰਬੰਧੀ GRP ਦੇ ਐਸਐਚਓ ਸੁਖਵਿੰਦਰ ਸਿੰਘ ਨੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਕਿ ਨਸ਼ਿਆਂ ਵਿਰੁੱਧ ਜੰਗ ਅਤੇ ਅਮਰਨਾਥ ਯਾਤਰਾ ਦੀ ਸੁਰੱਖਿਆ ਦੇ ਲਈ ਏਐਸਆਈ ਗੁਰਿੰਦਰ ਸਿੰਘ ਅਤੇ ਸਮੇਤ police party Pathankot Cantt railway station ਤੇ ਪਲੇਟਫਾਰਮ ਨੰਬਰ ਦੋ ਤੇ ਪੱਛਮ ਵਾਲੇ ਪਾਸੇ ਜਿਹੜਾ ਹੈ ਸਾਈਡ ਬੋਰਡ ਦੇ ਕੋਲੋਂ ਮੌਜੂਦ ਸੀ ਤੇ ਉੱਥੇ ਹੀ ਰੇਲਵੇ ਸਟੇਸ਼ਨ ਦੇ ਬਾਹਰ ਜੰਮੂ ਜਲੰਧਰ ਜੀਟੀ ਰੋਡ ਤੇ ਜਾਂਦਾ ਸੀ ਇੱਕ ਨੌਜਵਾਨ। ਰੇਲਵੇ ਲਾਈਨਾਂ ਦੇ ਵਿਚਕਾਰ ਪਠਾਨਕੋਟ ਰੇਲਵੇ ਸਟੇਸ਼ਨ ਤੇ ਜਿਹੜਾ ਹੈ ਗੇਟ ਨੰਬਰ ਐਸਪੀਐਲ ਇੱਕ ਸੌ ਅਠਤਾਲੀ ਵੱਲ ਜਾ ਰਿਹਾ ਸੀ ਤੇ ਸਾਹਮਣੇ ਪੁਲਿਸ ਪਾਰਟੀ ਨੂੰ ਚੈਕਿੰਗ ਕਰਦਾ ਦੇਖ ਕੇ ਉਹ ਤੁਰੰਤ ਪਿੱਛੇ ਭੱਜਣ ਲੱਗ ਪਿਆ। ਇਸ ਦੌਰਾਨ ਉਸਦੇ ਮੋਢੇ ਤੇ ਰੱਖਿਆ ਕਿੱਟ ਬੈਗ ਜਿਹੜਾ ਹੈ ਉੱਥੇ ਹੀ ਡਿੱਗ ਪਿਆ ਤੇ ਜਿਸ ਦੇ ਕਾਰਨ ਪੁਲਿਸ ਦੇ ਵੱਲੋਂ ਜਿਹੜਾ ਹੈ ਪਾਰਦਰਸ਼ੀ ਲਿਫਾਫਾ ਜਿਹੜਾ ਹੈ ਉਹਨਾਂ ਨੂੰ ਦਿਖਾਈ ਦਿੱਤਾ ਤੇ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਵਿੱਚੋਂ ਜਿਹੜੀ ਹੈ ਦੋ ਕਿਲੋ ਅਫੀਮ ਬਰਾਮਦ ਕੀਤੀ ਗਈ ਹੈ, ਜਿਸ ਨੂੰ ਪੁਲਿਸ ਨੇ ਸਬੂਤ ਵਜੋਂ ਕਬਜ਼ੇ ਵਿੱਚ ਲੈ ਲਿਆ ਤੇ ਉਸ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਦੋ ਦਿਨ ਦੇ ਲਈ ਰਿਮਾਂਡ ਤੇ ਵੀ ਲੈ ਲਿਆ ਗਿਆ।
ਇਹ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਾ।